ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਂ ਟੇ ਲੋਡੇਰੀ ਫਾਰਮ ਪਿੰਡ ਰਾਜਾ ਸਾਸੀ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5-6 ਲੱਗ ਦਿਖਾਵਾਂਗੇ ਆਪਾਂ ਪਹੁੰਚੇ ਆਂ ਵੀਟ ਹਰਮਨ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਸਤਿ ਸ਼੍ਰੀ ਅਕਾਲ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚੱਲ ਜੀ ਬਹੁਤ ਵਧੀਆ ਜੀ ਤੁਸੀਂ ਸੁਣਾਓ ਹਾਂਜੀ ਚੜ੍ਹਦੀ ਕਲਾ ਜੀ ਚੜ੍ਹਦੀ ਕਲਾ ਜੀ ਦੀ ਭਾਈ ਜੀ ਇਹ ਵੀਰ ਜੀ ਨਾਮ ਤੇ ਡਰੈੱਸ ਦੱਸਿਓ ਹਾਂਜੀ ਹਰਮਨ ਪਿੰਡ ਰਾਇਆ ਸਾਹਿਬ ਜਿਲ੍ਹਾ ਅੰਮ੍ਰਿਤਸਰ ਤਸੀਲ ਜਨਾਲਾ ਜੀ ਤੇ ਉਹਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ ਫੋਨ ਨੰਬਰ ਹੈਗਾ 8264142131 ਜੀ ਠੀਕ ਹੈ ਜੀ ਤੇ ਬਈ ਇਹ ਦਸ ਸਾਲ ਪਹਿਲੇ ਨੰਬਰ ਦੇ ਝੋਟੀ ਇਹ ਕਿ ਡੇਢ ਤੋਂ ਪੌਣੇ ਦੋ ਸਾਲਾਂ ਦੀ ਝੋਟੀ ਆ ਅੱਛਾ ਜੀ ਇਹ 25 ਤਰੀਕ ਤੋਂ ਇਹਨੂੰ ਪੀਚੀਗਾ ਪਰ ਇਹਨੂੰ ਜਾਮੀ ਨਾ ਲੱਗਿਆ ਜੀ ਠੀਕ ਹੈ ਜੀ 30 35 ਦਿਨ ਹੋ ਗਏ ਆ ਥਣ ਥਣ ਝੋਲੀ 40 ਵਿਖਾਰੋ ਮਗਰ ਠੀਕ ਹੈ ਠੀਕ ਹੈ ਠੀਕ ਹੈ ਲੋ ਜੀ ਕੱਤ ਖੁੱਦ ਬਹੁਤ ਹੀ ਚੰਗਾ ਵਾ ਇਹ ਥਣ ਵੀ ਕਰਮ ਵਾਲੀ ਐਨ ਗਿੱਟ ਗਿੱਟ ਤੇ ਕੱਢ ਜੂਗੀ ਵੇਖੋ ਭਾਈ ਕਿਦਾਂ ਦਾ ਇਹ ਸਾਡੇ ਚ ਬਹੁਤ ਹੀ ਚੰਗਾ ਗਾਇਬ ਤੇ ਲੱਗਾ ਵਾ ਪੁੱਤੜਾ ਪੁੱਡਾ ਵੇਖੋ ਭਾਈ ਲੱਗਾ ਬਿਲਕੁਲ ਜੀ ਬੜੀ ਬੜੀ ਭਾਜੀ ਜਿਹੜੇ ਮੀਰ ਕੋ ਲਈ ਨਾ ਛੋਟੀ ਆਪਾਂ ਅੱਛਾ ਜੀ ਉਹਨੇ ਬੜੇ ਸ਼ੌਂਕ ਨਾਲ ਜੱਗੇ ਵੀ ਰੱਖੀ ਠੀਕ ਹੈ ਜੀ ਉਹਦਾ ਬਾਹਰ ਦਾ ਕੰਮ ਬਣ ਗਿਆ ਬਾਹਰ ਨਿਕਲਿਆ ਤਾਂ ਜੋਟੀਏ ਠੀਕ ਹੈ ਠੀਕ ਹੈ ਲਓ ਜੀ ਡੇਢ ਤੋਂ ਪੌਣੇ ਦੋ ਸਾਲਾਂ ਦੀ ਉਮਰ ਹੋਈ ਆ ਤੇ ਕੱਦ ਕੋਦ ਬਹੁਤ ਹੀ ਤਗੜਾ ਵਾ ਪੇਟ ਫੁੜਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਨ ਵਾਲੀ ਨੂੰ ਬੜੀ ਚੰਗੀ ਜੱਗੇ ਵੀ ਛੋਟੀ ਤਿਆਰ ਹੋ ਗਈ ਜਿੱਦਾਂ ਨਾ ਹਾਂਜੀ ਹਾਂਜੀ ਤਿਆਰ ਹੋ ਗਈ ਤੈਨੂੰ ਪਹਿਲਾ 1 ਤੇ ਕਦ ਕੁਦ ਬਹੁਤ ਹੀ ਚੰਗਾ ਵਾ ਤੇ ਦੋਵਾਂ ਕਿ ਮਿੰਨ ਦਾਸ ਪਾਈ ਦਾ ਟਾਈਮ ਹੋ ਗਿਆ ਨੂੰ ਠੀਕ ਆ ਪਰੇ ਨੂੰ ਅੱਛਾ ਜੀ ਹਾਂ ਕੀ ਮੁੱਲ ਜੀ ਦੋ ਨੰਬਰ ਜੀ ਭਾਈ 40 42 ਹਜ਼ਾਰ ਦੀ ਆ ਛੋਟੀ ਹਾਂਜੀ ਆਪਾਂ ਮੁੱਲ 50 ਕਰੀਏ 48 ਕਰੀਏ 6000 ਦੀ ਜੀ ਨੇ ਕਰੀਏ ਥੋੜਾ ਜਿਹਾ 45 ਪੂਦੇ ਦੀ ਜੱਗੇ ਵੀਰ ਠੋਟੀ ਦਵਾਂਗੇ ਠੀਕ ਹੈ ਜੀ ਲਓ ਜੀ 45000 ਦੀ ਜੇ ਤੇ ਦੋਵਾਂ ਕਿ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਜਾ ਲੱਗਾ ਠੀਕ ਹੈ ਪਰ ਇਹਨੂੰ ਬਾਕੀ ਕੱਦ ਕੋ ਤੇ ਜਿਹੜਾ ਬਹੁਤ ਹੀ ਚੰਗਾ ਵਾ ਚੰਗੇ ਰਿਤੀਆਂ ਦੀ ਜੱਗੇ ਵੀਰ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਤੇ ਵੀਰ ਜੀ ਵੈਡ ਦੇ ਬਾਰੇ ਦੱਸਿਓ ਹਾਂ 52 ਸੂਆ ਵੈਡ ਉਹਨਾ ਚੱਗੇ ਵੀਰ ਵੇ ਫ੍ਰੀਜੀ ਹੁੰਦੀ ਠੀਕ ਹੈ ਲਓ ਜੀ ਸੀਲੀਆਂ ਸੁੱਲੀਆਂ ਤੁਸੀਂ ਵੇਖ ਸਕਦੇ ਜੀ ਕੋਈ ਗੱਲ ਹੀ ਨਹੀਂ ਆ ਠੀਕ ਹੈ ਜੀ ਦੇਣਾ ਇਹ ਖੜ ਦਿਓ ਜੱਗੇ ਵੀਰ ਦਾਖ ਲਾਏ 15 ਲਾਏ ਅੱਛਾ ਜੀ ਮੌਜੀ ਜਿੰਨ 10 15 ਲੈ ਜੂਗੀ ਤੇ ਥਣ ਸੁਣਦੀ ਵੇਖ ਸਕਦੇ ਏ ਢਾਂਟੋ ਲਾਮੀ ਜੇ ਕਾਫੀ ਆ ਚੁੰਗੀ ਵੱਚੀ ਜੰਡੇ ਦੀ ਨਾ ਠੀਕ ਆ ਜੀ ਕਿੰਨੇ ਕ ਦੁੱਧ ਆ ਲਈ ਜੇ ਅਕੱਲੇ ਹੀ ਚਾਰੀ 13 14 ਕਿਲੋ ਦਹੀਂ ਆਣਾ ਇੰਨੇ ਰਮਾ ਠੀਕ ਆ ਠੀਕ ਲੋ ਜੀ 13 14 ਲੀਟਰ ਜਿਹੜਾ ਦੁੱਧ ਭਰ ਜੂਗੀ ਕਰਮ ਵਾਲੀ ਵੇਖ ਸਕਦੇ ਤੁਸੀਂ ਬਾਕੀ ਕਾਦ ਕੋ ਤੇ ਚੰਗਾ ਵਾ ਜੇ ਢਾਂਟੋ ਲਾਮੀ ਜੇ ਚੰਡੇ ਦੇ ਕਾਫੀ ਆ ਸੂਨ ਤੱਕ ਹਵਾਨਾ ਜਿਹੜਾ ਚੰਗਾ ਬਣਾ ਜੂਗੀ ਤੇ 13 14 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਚੁੰਗੀ ਆ ਗਈ ਜੇ ਬਾਕੀ ਕੋਈ ਸੁਬੀਂ ਲੈ ਜੇ ਕਿ ਵੀਰ ਕਾਡ ਕੁਆਲਟੀ ਚੰਗੀ ਆ ਠੀਕ ਆ ਠੀਕ ਆ ਜੀ ਲਓ ਜੀ ਫੈਡ ਕੁਆਲਟੀ ਭਾਈ ਕਹਿੰਦਾ ਕਿ ਚੰਗੀ ਆ ਉਹ ਵੀ ਕ੍ਰੋਸ ਦੇ ਵਿੱਚ ਆ ਲਾ 15 ਦਿਨ ਜੱਗੇ ਵਿੱਚ ਸਾਬ ਲਈ ਬੈਠ ਤੇ 40 45 ਦੀ ਵੀ ਵਿਕਦੀ ਆ ਹਾਂਜੀ ਹਾਂਜੀ ਇਹ ਵੀ ਇਹ ਵੀ ਹੈ ਹਾਂ ਨਹੀਂ ਕਰਦੀ ਏ ਹਾਂ ਨਾ ਬੱਤੀ ਨਹੀਂ ਤੇਰੀ ਏ ਵੇਖ ਲਓ ਮੈਂ ਤਾਂ ਪੂਰੇ 30 ਠੀਕ ਆ ਲਓ ਜੀ 30000 ਦੀ ਤੇ ਗੱਬਣ ਤਿਆਰ ਬਾਕੀ ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ ਜੇ ਕਾਫੀ ਆ ਗਿਆ ਵਾ ਠੀਕ ਆ ਜੀ ਤੇ ਭਾਈ ਤੇ ਜੇ ਨੰਬਰ ਤੇ ਤੁਹਿਆ ਸੋਆ ਛੋਟੀ ਚ ਗਰੀ ਦੇਣਾ 15 ਛੋਟੀ ਖੜਦੀ ਆ ਠੀਕ ਹੈ ਜੀ ਸਾਹ ਛੜਦੇ ਕਿੰਨੇ ਦੇਣਾ ਠੀਕ ਹੈ ਲੋ ਜੀ ਦੁਜਾ ਸੋਆ ਦੇਣ 15 ਲੈ ਜੂਗੀ ਮੇਰੇ ਕੋਲ ਦਾ ਰਕਾਰ 12 13 ਕੋਲੋਂ ਦਾ ਅੱਛਾ ਜੀ 13 14 ਕੋਲੋਂ ਦੋ ਤੋਂ ਪੰਜ ਨਾਲ ਠੀਕ ਹੈ ਠੀਕ ਹੈ ਠੀਕ ਹੈ ਲੋ ਜੀ ਕੱਦ ਬਹੁਤ ਹੀ ਚੰਗਾ ਆ ਗਿਆ ਤੇ ਪਿੱਠ ਪੂੜਾ ਬਾਹਰ ਮੰਜਾ ਡੈਣ ਦਾ ਹਿਸਾਬ ਤਾ ਵਿਆ ਸਾੰਪੀ ਚਲੋ ਕੇ ਪ੍ਰਾਣੇ ਬੌਲੀ ਚੰਗੀ ਏਰ ਵੇਖ ਸਾਦੇ ਕੱਦ ਕੋ ਦੇ ਜਿਹੜਾ ਬਹੁਤ ਹੀ ਤਕੜਾ ਵਾ ਠੀਕ ਹੈ ਜੀ ਛੋਟੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਢੱਲਾ ਟੋ ਲਾਂਗੇ ਨੇ ਛੱਡੇ ਦੇ ਕਾਫੀ ਆ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾਉਂਗੇ ਜਿਹਦੇ 9ਵੇਂ ਕੱਲਾ ਕੱਲਾ ਲੱਗਾ ਪਿਆ ਜੇ ਤੇ 3ਵੇਂ ਨੋ ਕਲਾ ਹਾਂਜੀ ਤੁਹਾਡੀ ਇੱਕ ਵੀ ਨਹੀਂ ਦੇਖੀ ਹਾਂਜੀ ਕਰ ਦਈਏ ਜਯਾ ਜੀ ਮੈਂ ਤੈਨੂੰ ਹਾਂ ਨਾ ਇੱਕ ਪੰਜ ਦੀ ਤੇ ਨਾਲ ਕਰ ਦਈਏ ਲੋਗੀ ਟੇਕ ਕਪੜਾ ਬਹੁਤ ਹੀ ਚੰਗਾ ਚੌੜਾ ਲੱਗਾ ਵਾ ਆ ਤੀਜਾ ਸਾਲੀਆਂ ਪਰੰਜਾ ਜੀ ਠੀਕ ਆ ਜੀ ਸਹੂਲਤਾ ਤੇ ਚੱਡਾ ਲਾ ਜੂਗੀ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜੂਗੀ ਕਰ ਦਈਏ ਵਿੱਚੀ ਰੋਟੀਆਂ ਕੱਦ ਕੱਦ ਪੀਣ ਤੋਂ ਵਿੱਚੋਂ ਨਹੀਂ ਬਿਲਕੁਲ ਬਿਲਕੁਲ ਜੀ 5 ਦਿਨਾਂ ਨਹੀਂ ਹਾਂ ਠੀਕ ਆ ਲਓ ਜੀ ਕਰ ਦਈਏ ਮੈਂ ਦਨਾ ਕਰਦੇ ਜੀ ਮੈਂ ਪੰਜ ੜਾ ਰਹੀਏ ਮੈਂ ਦਨਾ ਚੱਲ ਦਾਂਗੇ ਜੇ ਜੇ ਸੁ ਕਹਿ ਰਹੇ ਤੇ ਹਾਨਾ ਇਹ ਲੱਖ ਠੀਕ ਆ ਲਓ ਜੀ ਲੱਖ ਦੀ ਤੇ ਬਾਕੀ ਸਾਂਭੀ ਸੁੰਭੀ ਚੰਗੀ ਆ ਪੇਟ ਕਪੜਾ ਬਹੁਤ ਹੀ ਚੌੜਾ ਵਾ ਇਹ ਦੁੱਧ ਜਿਹੜਾ ਚੰਗਾ ਕੱਢੀ ਜਾਊਗੀ ਕੋਈ ਸੰਭਲ ਵਾਲਾ ਭਰਾ ਖੜੇ ਤੇ ਚੌਥੇ ਨੰਬਰ ਦੇ ਵੀ ਨਗੇਲਾ ਹੀ ਆ ਸਭ ਨਗੇਲਾਂ ਕੱਟੀ ਸੁਈ ਆ ਪਰਸੋ ਰਾਤ ਦੀ ਅੱਛਾ ਜੀ ਬਹੁਤ 10 ਕਿਲੋ ਬੋਲਾ ਹੀ ਬੋਲਾ ਆ ਠੀਕ ਆ ਜੀ ਸਿੰਗੀ ਵੀ ਹੈ ਨਾ ਲੱਗੀ ਨਾ ਮੂੰਹ ਦੋ ਦੰਦ ਪਿਓਰ ਹੋਊਗੀ ਠੀਕ ਲੋ ਜੀ ਦੋ ਦੰਦ ਤੇ ਸਿੰਗ ਦੇ ਵਿੱਚੋਂ ਦੀ ਰੁਪਈਆ ਆਣੀ ਨੰਗੂਗਾ ਮੇਰੇ ਹਿਸਾਬ ਦੇ ਨਾਲ ਤੇ ਪਿਓਰ ਮੋਗਾ نسل ਦੀ ਐਨ ਰੰਗ ਦੇ ਸਿੰਗ ਲੱਗਾ ਪਿਆ ਜੇ ਇਹ ਕੱਦ-ਕੁੱਦ ਵੀ ਬਹੁਤ ਹੀ ਤਗੜਾ ਆ ਗਿਆ ਕਰਮਾਲੀ ਦਾ ਦੇ 9 ਕਿਲੋ ਦੇ ਆਸ-ਪਾਸ ਜਿਹੜਾ ਬੌਲਾ ਹੀ ਬੌਲਾ ਵਜੇ ਜਵਾਕੀ ਦੇ ਪਿਛੇ ਠੀਕ ਆ ਜੀ ਮੇਲ ਕਾਫ ਆ ਗਿਆ ਜੇ ਪਿਛੇ ਕੱਟਾ ਕਿੰਨਾ ਕੁ ਭਰ ਜੋਗੀ ਦੁੱਧ ਵੀਰ ਜੀ ਬਿਲਕੁਲ ਸਹੀ ਗੱਲ ਸਹੀ ਗੱਲ ਹੈ ਜੀ ਦੋ ਪੰਜਾ ਦੇ ਹਾਂਜੀ ਹਾਂਜੀ ਸਹੀ ਗੱਲ ਹੈ ਜੀ ਥਾਣ ਸੁਣ ਵੀ ਚੰਗਾ ਲੱਗਾ ਵਾ ਅੱਛਾ ਜੀ ਠੀਕ ਹੈ ਠੀਕ ਹੈ ਜੀ। ਆਹ ਥੋੜੀ ਜਿਹੀ ਭਾਲਿਆ ਇੱਕ ਬੰਨੇ ਚੱਕੀ। ਅੱਛਾ ਜੀ ਠੀਕ ਹੈ ਠੀਕ। ਲੋ ਜੀ ਭਾਲ ਵੀ ਆ ਗਈ ਜੀ ਇੱਕ ਸਾਈਡ ਤੋਂ ਥੋੜੀ ਜਿਹੀ ਵੇਖ ਸਕਦੇ ਤੁਸੀਂ। ਕਿੰਨਾ ਕੁ ਮੁੱਲ ਵੀ? ਅਸੀਂ ਇੱਕ 40 ਕਰਦੇ ਆਂ। ਅੱਛਾ ਜੀ। 1.35 ਦੀ ਦੇਰੀ ਹੈ। ਕਰ ਦਈਏ ਹਾਣਾ ਹੀ। ਹਾਣਾ ਇੱਕ 30 ਦੀ ਕੱਤੀ ਦੇ ਰਾਂ ਜੀ। ਅੱਛਾ ਜੀ। ਲਓ ਜੀ 1,30,000 ਦੀ ਦੇ ਮੌਕੇ ਤੇ ਚਲੋ ਮਾਨਤਨ ਕਰਦੇ ਹੋ। ਕਰ ਦਾਂਗੇ ਜੀ ਇੱਕ ਨਾਲ ਇਧਰੋਂ ਵਿਖਾ ਦਈਏ। ਠੀਕ ਹੈ ਜੀ। ਲਓ ਜੀ 5ਵੇਂ ਨੰਬਰ ਤੇ। ਠੀਕ ਹੈ ਜੀ। ਦਸੇ ਉਹ ਟੋਟੇਲੇ ਦੀ ਅੱਛਾ ਜੀ ਕਿ ਮੀਰਾ ਸਨੋਤ ਲੋ ਮੈਂ ਇੱਕ ਬੱਚਾ ਪੱਸਾ ਨਾਲ ਮਰਿਆ ਹੀ ਅੱਛਾ ਜੀ ਠੀਕ ਹੈ ਠੀਕ ਹੈ ਲਓ ਜੀ ਤੇਲ ਜੀ ਜਮਾਂਦਰੂ ਜੀ ਆਪਦੀ ਲਓ ਜੀ ਜਮਾਂਦਰੂ ਤੇ ਤਿੰਨ ਥਣ ਜੇ ਤੇ ਦੁੱਧ 8 9 ਲਿਖ ਜਿਹੜਾ ਇਹਦੇ ਕੋਲ ਬਿਲਕੁਲ ਤਿਆਰ ਆ ਸੂਆ ਕਣਵਾ ਸੂਈ ਆ ਸੂਆ ਤੇ ਅੱਗੇ ਵੀ ਤੀਜਾ ਆ ਠੀਕ ਹੈ ਲਓ ਜੀ ਸੂਆ ਤੀਸਰਾ ਸੂਈਏ ਕਿੰਨਾ ਟਾਈਮ ਹੋ ਗਿਆ ਉਸੂਈ ਨੂੰ ਉਸੂਈ ਨੂੰ ਅੱਗੇ ਵੀ 23 25 ਦਿਨ ਹੋ ਗਏ ਹੋਣੇ ਅੱਛਾ ਜੀ ਤੋ ਇਹਨੋਂ ਕੋਈ ਵੀ 25 ਦਿਨਾਂ ਤਿਆਰ ਜਿਹੜਾ ਟਾਈਮ ਹੋ ਗਿਆ ਤੇ ਜਵਾਕ ਇਹਦਾ ਗਿਆ ਜੇ ਮਰ ਤੇ ਦੁੱਧ 8-9 ਲੀਟਰ ਜਿਹੜਾ ਬਿਲਕੁਲ ਤਿਆਰ ਆ ਤੇ ਦੇ ਬਿਲਕੁਲ ਫਰੀ ਦੇਣੀ ਆ ਵੀਰ ਨੇ ਵੀਰ ਮੂਲ 60 ਬਾੜ ਨੂੰ ਜੋ ਮੰਡੀ ਕਰੀਏ ਸੀ ਜਾਈਆ ਸੀ ਪੰਜਾਰੀ ਕਰਦੀਏ ਥੋੜਾ ਬੋੜਾ ਕਰਦੇ ਜਿਹੜੇ ਕੁਝ 55 ਦੀ ਕਰਦੀਏ ਦੇ ਦਾਂਗੇ ਯਾਰ ਠੀਕ ਆ ਲਓ ਜੀ 55 ਬਿਲਕੁਲ ਸਹੀ ਗੱਲ ਹੈ ਜੀ ਕਾਤ ਕੋ ਤੇ ਚੰਗਾ ਵਾਰੇ ਥਣ ਜਿਹੜੇ ਨੋਕ ਵਾਲਾ ਲੱਗਾ ਪਿਆ ਵਾ ਹਾਂਜੀ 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 ਚਲੋ ਕੋਈ ਗੱਲ ਨਹੀਂ ਜਿਹੜੇ ਵੀਰਪੁਰਾ ਤੇ ਫੇਟ ਆ ਜੂਗੇ ਨਾ ਬਿਲਕੁਲ ਰੇਟ ਜਾਇਜ਼ ਆ ਤੇ ਆ ਨੀਲੀ ਰਵੀ ਇਹ ਵੀ ਗਈ ਹੈ ਵੀਰ ਜੀ ਅੱਛਾ ਜੀ ਠੀਕ ਲੋ ਜੀ ਇਹ ਸੇਲ ਨੂੰ ਵੀ ਗਿਆ ਨੀਲੀ ਰਵੀ ਦੀ ਬਾਕੀ ਪੰਜ ਪਸ਼ੂ ਵੀਰ ਦੇ ਕੋਲ ਤੇ ਰੇਟ ਬਿਲਕੁਲ ਜਾਇਜ਼ ਪਾਤੇ ਆ ਵੀਰ ਨੇ ਗੜੀ ਕੋਈ ਵੱਤ ਵੱਤ ਸ਼ੇਅਰ ਕਰਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਦੇ ਤਾਂ ਕਿ ਚਲੋ ਕਿਸੇ ਵੀਰਪੁਰਾ ਨੇ ਅੱਗੇ ਪਸ਼ੂ ਖਰੀਦਣ ਦਾ ਹੌਸਲੇ ਵਾਸਤੇ ਆਸਾਨ ਹੋ ਜਾਂਦਾ ਵਾ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਦੋਦਾਂ ਦੇ ਝੋਟੀ ਪਿੰਡ ਵੇਖ ਸਕਦੇ ਜੀ ਬਾਕਮਾਲਿਆ ਜਿਹੜਾ ਭਰਾ ਲਾਜੂ ਦੇ ਖੁਰਲੀ ਦਾ ਸ਼ਿੰਗਾਰ ਬਣ ਜਾਣਾ ਨੇ